ਪਿਸਟਲ ਸਾਫ਼ ਕਰਦੇ ਹੋਏ ਵੱਡਾ ਭਾਣਾ ਵਾਪਰ ਜਾਂਦਾ ਹੈ ਤੇ ਇੱਕ ਸਬ-ਇੰਸਪੈਕਟਰ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਜਲੰਧਰ ਦੀ ਇਹ ਘਟਨਾ ਹੈ ਜਿੱਥੇ ਕਿ ਸਰਕਾਰੀ ਪਿਸਤੌਲ ਨੂੰ ਸਾਫ਼ ਕਰਦੇ ਹੋਏ ਅਚਾਨਕ ਗੋਲੀ ਚੱਲ ਜਾਂਦੀ ਹੈ ਤੇ ਸਬ-ਇੰਸਪੈਕਟਰ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਤਾਂ ਸਾਰੇ ਇਲਾਕੇ ਦੇ ਵਿੱਚ ਕਾਫੀ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ ਹੈ। ਘਰ ਦੇ ਵਿੱਚ ਕੀਰਨੇ ਪੈ ਰਹੇ ਨੇ ਕਿ ਅਚਾਨਕ ਗੋਲੀ ਚੱਲੀ ਤੇ ਗੋਲੀ ਸਿੱਧਾ ਸਿਰ ਦੇ ਵਿੱਚ ਵੱਜਦੀ ਹੈ ਤੇ ਜਿਸ ਦਰਮਿਆਨ ਖੂਨ ਦੇ ਨਾਲ ਲੱਥਪੱਥ ਹੋ ਜਾਂਦੇ ਨੇ ਸਬ-ਇੰਸਪੈਕਟਰ ਅਤੇ ਉਹਨਾਂ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਹਾਲਾਂਕਿ ਜਦੋਂ ਇਸ ਬਾਰੇ ਪੁਲਿਸ ਨੂੰ ਜਾਣਕਾਰੀ ਮਿਲਦੀ ਹੈ, ਪੁਲਿਸ ਮੌਕੇ ਤੇ ਪਹੁੰਚਦੀ ਹੈ ਤੇ ਉਹਨਾਂ ਦੇ ਵੱਲੋਂ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਜਾਂਦੀ ਹੈ, ਪਰ ਜਦੋਂ ਤੱਕ ਸਬ-ਇੰਸਪੈਕਟਰ ਭੁਪਿੰਦਰ ਸਿੰਘ ਨੂੰ ਹਸਪਤਾਲ ਵਿਖੇ ਪਹੁੰਚਾਇਆ ਜਾਂਦਾ ਹੈ ਤਾਂ ਉਸ ਤੋਂ ਪਹਿਲਾਂ ਹੀ ਉਹ ਦਮ ਤੋੜ ਦਿੰਦੇ ਨੇ। ਤਾਂ ਜਲੰਧਰ ਦੀ ਇਹ ਘਟਨਾ ਹੈ ਜਿੱਥੇ ਕਿ sub inspector Bhupinder Singh CIA staff ਦੇ ਦਿਹਾਤੀ ਦੇ ਦਫ਼ਤਰ ਦੇ ਕੋਲ ਪਾਰਕਿੰਗ ਦੇ ਵਿੱਚ ਸ਼ਾਮੀ ਕਰੀਬ 6:30 ਵਜੇ ਦੇ ਕਰੀਬ ਆਪਣੀ ਗੱਡੀ ਦੇ ਵਿੱਚ ਬੈਠੇ ਹੋਏ ਸਨ ਤੇ ਗੱਡੀ ਦੇ ਵਿੱਚ ਬੈਠ ਕੇ ਆਪਣੀ 9 mm ਦੀ ਸਰਕਾਰੀ ਪਿਸਤੌਲ ਦੀ ਸਫਾਈ ਕਰ ਰਹੇ ਸਨ। ਅਚਾਨਕ ਉਸੇ ਪਿਸਤੌਲ ਦੇ ਵਿੱਚੋਂ ਗੋਲੀ ਚੱਲ ਗਈ ਤੇ ਗੋਲੀ ਸਿੱਧਾ ਸਬ-ਇੰਸਪੈਕਟਰ ਭੁਪਿੰਦਰ ਸਿੰਘ ਦੇ ਸਿਰ ਦੇ ਵਿੱਚ ਲੱਗੀ ਤਾਂ ਮੌਕੇ ਤੇ ਮੌਤ ਹੋ ਗਈ। ਸਿਰ ਜਿਹੜਾ ਪੂਰੀ ਤਰ੍ਹਾਂ ਖੂਨ ਦੇ ਨਾਲ ਲੱਥਪੱਥ ਸੀ। ਮੌਕੇ ਦੇ ਉੱਤੇ ਫਿੰਗਰਪ੍ਰਿੰਟ ਮਾਹਿਰਾਂ ਦੀ ਟੀਮ ਨੂੰ ਵੀ ਬੁਲਾਇਆ ਗਿਆ ਹੈ। ਅਚਾਨਕ ਇਸ ਤਰ੍ਹਾਂ ਦੀਆਂ ਘਟਨਾਵਾਂ ਅਕਸਰ ਸੁਰਖੀਆਂ ਦਾ ਕਾਰਨ ਬਣਦੀਆਂ ਨੇ, ਕਿਉਂਕਿ ਇਸ ਤੋਂ ਪਹਿਲਾਂ ਵੀ ਕਈ ਪੁਲਿਸ ਮੁਲਾਜ਼ਮਾਂ ਦੀ ਇਸ ਤਰ੍ਹਾਂ ਪਿਸਤੌਲ ਸਾਫ਼ ਕਰਦੇ ਹੋਏ ਮੌਤ ਹੋ ਚੁੱਕੀ ਹੈ। ਹਾਲਾਂਕਿ ਪੁਲਿਸ ਦੇ ਵੱਲੋਂ 174 ਧਾਰਾ ਦੇ ਤਹਿਤ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਲਾਸ਼ ਨੂੰ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਗਿਆ ਹੈ। ਤਾਂ ਤਸਵੀਰ ਜਿਹੜੀ ਹੈ ਤੁਹਾਨੂੰ ਸਬ-ਇੰਸਪੈਕਟਰ ਭੁਪਿੰਦਰ ਸਿੰਘ ਦੀ ਦਿਖਾ ਰਹੇ ਹਾਂ ਕਿ ਜਿਹੜੇ ਪਾਰਕਿੰਗ ਦੇ ਵਿੱਚ ਗੱਡੀ ਦੇ ਵਿੱਚ ਬੈਠ ਕੇ ਆਪਣੀ ਸਰਕਾਰੀ ਪਿਸਤੌਲ ਨੂੰ ਸਾਫ਼ ਕਰ ਰਹੇ ਸਨ, ਪਰ ਪਿਸਤੌਲ ਦੀ ਸਫਾਈ ਕਰਨੀ ਇਸ ਕਦਰ ਮਹਿੰਗੀ ਪੈ ਜਾਏਗੀ ਕਿ ਆਪਣੀ ਜਾਨ ਤੋਂ ਹੱਥ ਧੋਣਾ ਪੈ ਜਾਏਗਾ, ਇਸ ਦਾ ਕਿਸੇ ਨੇ ਵੀ ਅੰਦਾਜ਼ਾ ਨਹੀਂ ਲਗਾਇਆ ਹੋਣਾ। ਤਾਂ ਸਬ-ਇੰਸਪੈਕਟਰ ਜੋ ਹੈ ਉਹਨਾਂ ਦੀ ਮੌਤ ਹੋ ਚੁੱਕੀ ਹੈ। ਜਲੰਧਰ ਦੀ ਇਹ ਘਟਨਾ ਹੈ। ਸਰਕਾਰੀ ਪਿਸਤੌਲ ਨੂੰ ਸਾਫ਼ ਕਰ ਰਹੇ ਸਨ ਜਿਸ ਵੇਲੇ ਇਹ ਭਾਣਾ ਵਾਪਰਿਆ।
ਕੁਮਾਰ।
ਕਿਹੜੇ ਥਾਣੇ ਤੋਂ?
Division number 2 Jalandhar.
Sir, ਅੱਜ ਕੀ ਵਾਕਿਆ ਕੀ ਹੋਇਆ ਸੀ?
ਸਭ ਤੋਂ ਪਹਿਲਾਂ ਮੈਂ ਪ੍ਰੈਸ ਵੀਰਾਂ ਦਾ ਧੰਨਵਾਦ ਕਰਦਾ ਜੋ ਇਸ ਟਾਈਮ 'ਤੇ ਆਏ ਆਪਣੇ ਪਾਸ ਜੀ। ਠੀਕ ਨਹੀਂ, ਤੇ ਇਹਦੇ ਵਿੱਚ ਇਹ ਹੈ ਕਿ ਮੈਂ ਤੇ ਮੇਰੇ ਸਾਥੀ ਬਾਹਰ ਸੀ ਪੈਟਰੋਲਿੰਗ ਤੇ, ਆਪਣੇ ਪਟੇਲ ਚੌਂਕ ਹਾਜ਼ਰ ਸੀ।
ਜੀ।
ਤੇ ਆਪਾਂ ਨੂੰ ਕੋਈ ਥਾਣਿਓਂ ਇਨਫੋਰਮੇਸ਼ਨ ਮਿਲੀ ਸੀ ਕਿ ਜਿਹੜੇ ਰਿਹਾਇਸ਼ੀ ਕੁਆਟਰ ਹੈਗੇ ਆ ਡਿਵੀਜ਼ਨ ਨੰਬਰ 2 ਦੇ ਵਿੱਚ, ਪਾਰਕਿੰਗ ਵਿੱਚ ਗੱਡੀ ਖੜ੍ਹੀ ਆ।
ਜੀ।
ਉੱਥੇ ਆਪਣੇ SI Bhupinder Singh, sub inspector C staff ਦਿਹਾਤੀ ਜਲੰਧਰ, ਤੇ ਜਿਨ੍ਹਾਂ ਦੇ ਅਚਾਨਕ ਗੋਲੀ ਲੱਗਣ ਕਾਰਨ ਉਹਨਾਂ ਦੀ ਮੌਤ ਹੋ ਗਈ ਆ, ਮੌਕੇ ਤੇ ਪੁੱਜ ਕੇ ਕਾਰਵਾਈ ਕਰੋ। ਆਪਾਂ ਮੌਕੇ ਤੇ ਪੁੱਜੇ, ਮੌਕੇ ਤੋਂ ਉਹਨਾਂ ਦੀ ਵਾਈਫ ਜਿਹੜੀ ਆ ਉਹ ਆ ਗਈ ਸੀ, ਵਾਈਫ ਉਹਨਾਂ ਦੀ ਹਾਜ਼ਰ ਆਈ ਆ ਤੇ ਉਹਨਾਂ ਦੀ ਹਾਜ਼ਰੀ ਜੀ।
ਇਹ ਤੁਹਾਡੇ ਵੱਲੋਂ ਇਤਲਾਹ ਦਿੱਤੀ ਗਈ ਸੀ ਉਹਨਾਂ ਨੂੰ?
ਹਾਂਜੀ, ਮੌਕੇ ਤੇ ਵਾਈਫ ਉਹਨਾਂ ਦੀ ਹਾਜ਼ਰ ਆਈ, ਭੁਪਿੰਦਰ ਕੌਰ, ਕੁਲਵੰਤ ਕੌਰ।
ਜੀ।
ਤੇ ਮੌਕੇ ਤੇ ਹੀ ਆ ਸਾਡੇ ਜਿਹੜੇ ਸੀਨੀਅਰ ਅਫਸਰ ਵੀ ਆਏ, ਉਹਨਾਂ ਦੀ ਹਾਜ਼ਰੀ ਆਪਾਂ ਜਿਹੜੀ ਮੁਲਾਜ਼ਾ ਮੌਕਾ ਕਰਕੇ ਡੈੱਡ ਬੋਡੀ ਸਿਵਲ ਹਸਪਤਾਲ ਜਲੰਧਰ ਪਹੁੰਚਾ ਦਿੱਤੀ ਆ।
ਰਿਵੋਲਵਰ ਕੋਈ ਵੈਪਨ ਵਗੈਰਾ?
ਤੇ ਜਿਹੜਾ ਉਹ ਅਚਾਨਕ ਜੇ ਗੱਡੀ ਦੇ ਵਿੱਚ ਹੀ ਆਪਣਾ 9 mm ਪਿਸਟਲ ਜਿਹੜਾ ਆਪਣਾ ਜਿਹੜਾ ਗੱਡੀ ਸਫਾਈ ਕਰ ਰਿਹਾ ਸੀ ਵਿੱਚ ਪਿਸਟਲ ਦੀ, ਉਹ ਅਚਾਨਕ ਗੋਲੀ ਲੱਗਣ ਨਾਲ ਜਿਹਦੇ ਉਹਦੇ ਸਿਰ 'ਚ ਗੋਲੀ ਲੱਗੀ ਆ, ਜਿਸ ਨਾਲ ਉਹਦੀ ਮੌਤ ਹੋਈ ਆ।
ਸਰ, ਵੈਪਨ ਸਰਕਾਰੀ ਸੀਗਾ ਜੀ?
ਸਰ, ਇਹ
ਹਾਂ, ਸਰਵਿਸ ਰਿਵਾਲਵਰ ਪਿਸਟਲ ਸੀ, ਹਾਂ, ਸਰਵਿਸ ਪਿਸਟਲ ਸੀ ਉਹਦਾ।
ਸਰਵਿਸ ਵੈਪਨ ਸੀਗਾ? ਤੇ ਸਰ, ਇਹ ਕਿੰਨੇ ਕੁ ਵਜੇ ਦਾ ਵਾਕਿਆ, ਕਿੰਨੇ ਕੁ ਵਜੇ ਦਾ ਜੀ?
ਇਹ ਆਪਾਂ ਨੂੰ ਇਨਫੋਰਮੇਸ਼ਨ 7 ਵਜੇ ਮਿਲੀ ਆ, ਲੇਕਿਨ ਉਹਨਾਂ ਨੂੰ ਸੀ ਸਟਾਫ ਵਾਲਿਆਂ ਨੂੰ ਜਿਹੜੇ ਆ ਉਹਨਾਂ ਨੂੰ 6:30 ਵਜੇ ਕਹਿੰਦੇ ਪਤਾ ਲੱਗਾ ਸਾਨੂੰ।
ਜੀ। ਸਰ, ਕਿੰਨੀ ਦੇਰ ਤੋਂ ਇੱਥੇ ਤੈਨਾਤ ਸੀਗੇ?
ਤੈਨਾਤ ਤਾਂ ਇਹ ਪ੍ਰੋਪਰ ਤਾਂ ਸੀ ਸਟਾਫ ਵਾਲਿਆਂ ਨੂੰ ਪਤਾ, ਉਹਨਾਂ ਦੇ ਦਿਹਾਤੀ ਜਿਹਦਾ inspector ਲੱਗੇ ਜਾਂ ਬਾਲੀ ਸਾਹਿਬ, ਉਹਨਾਂ ਨੂੰ ਪਤਾ।
ਜੀ।
ਇਹਦੇ ਬਾਰੇ ਆਪਾਂ ਇਹ ਡੂੰਘਾਈ ਨਾ ਕਰਨੀ ਆ।
ਤੇ ਸਰ
ਸਰ, ਇਹਨਾਂ ਦੀ ਗੱਡੀ ਜਿਹੜੀ ਸੀਏ ਦਿਹਾਤੀ ਦੇ ਬਾਹਰ ਹੀ ਲੱਗੀ ਹੋਈ ਸੀਗੀ?
ਗੱਡੀ ਜਿਹੜੀ ਆ ਪਾਰਕਿੰਗ ਵਿੱਚ ਲੱਗੀ, ਹਾਂ, ਰਿਹਾਇਸ਼ੀ
ਸੀਏ ਦਿਹਾਤੀ ਦੇ ਬਾਹਰ ਹੀ ਲੱਗੀ ਸੀ?
ਸਰ, ਕੋਈ ਸੀਸੀਟੀਵੀ ਫੋਟੋਜ਼ ਵਗੈਰਾ ਸਾਹਮਣੇ ਆਇਆ ਇੱਥੇ ਪਾਰਕਿੰਗ?
ਕੁਆਟਰ ਪਾਰਕਿੰਗ। ਨਹੀਂ, ਇੱਥੇ ਸੀਸੀਟੀਵੀ ਕੈਮਰੇ ਐ ਨਹੀਂ, ਫੁਟੇਜ ਕੋਈ ਨਹੀਂ ਆਇਆ ਇੱਥੇ।
ਅੱਛਾ।
ਹਾਂਜੀ, ਤੇ ਬਾਕੀ ਜੋ ਵੀ ਅਜੇ ਤਾਂ ਫਿਲਹਾਲ ਜਿਹੜੀ ਹੈ ਇਹਦੀ ਆਪਾਂ ਡੈੱਡ ਬੋਡੀ ਸਿਵਲ ਹਸਪਤਾਲ ਜਲੰਧਰ ਹੈ ਕਰਾਈ ਹੋਈ ਆ ਡੈੱਡ ਹਾਊਸ 'ਚ।
ਜੀ।
ਤੇ
ਸਰ, ਕਾਰਵਾਈ ਕੀ ਹੋਏਗੀ ਇਹਨਾਂ ਉੱਪਰ?
ਕਾਰਵਾਈ ਫਿਲਹਾਲ ਤਾਂ ਇਹਦੀ ਜਾਂ 174 CrPC ਦੀ ਕਾਰਵਾਈ ਅਮਲ 'ਚ ਲਿਆ ਰਹੇ ਆ ਕਿ ਅਚਾਨਕ ਜਿਹੜੀ ਉਹ ਸਰ
ਨਹੀਂ, ਇਹਨਾਂ ਦੀ ਵਾਈਫ ਨੇ ਕੁਝ ਦੱਸਿਆ ਕੋਈ?
ਜਿਹੜੀ ਵਾਈਫ ਦਾ, ਜਿਹੜੀ ਵਾਈਫ ਨੇ ਜੇ ਬਿਆਨ ਹੈ, ਸਟੇਟਮੈਂਟ, ਉਹਦੇ ਆਧਾਰ 'ਤੇ ਕਾਰਵਾਈ ਹੋਣੀ ਹੈ।
ਸਰ, ਇਹਦੇ ਵਿੱਚ
ਉਹਨਾਂ ਕੋਈ ਗੱਲ ਕੀਤੀ, ਉਹਨਾਂ ਕੋਈ ਦੱਸਿਆ ਕਿ ਕੋਈ ਕਾਰਨ ਤਾਂ ਨਹੀਂ ਸੀ ਘਰ ਕੋਈ ਇੱਦਾਂ ਦਾ ਕੋਈ ਪ੍ਰੋਬਲਮ ਤਾਂ ਨਹੀਂ ਸੀ?
ਹਾਂਜੀ, ਨਹੀਂ, ਕੋਈ ਕਾਰਨ ਤਾਂ ਇੰਨਾ ਕੋਈ ਹੈ ਨਹੀਂ ਸੀ। ਉਹਦੀ ਮਦਰ ਦਾ ਸੀ ਪਹਿਲਾਂ, ਮਦਰ ਦੀ ਹੋਈ ਸੀ ਕਹਿੰਦੇ, ਤੇ ਉਹਦੇ ਕਰਕੇ ਉਹ ਥੋੜ੍ਹਾ ਜਿਹਾ ਮਦਰ ਕਰਕੇ।
ਡਿਪਰੈਸ ਸੀਗੇ ਜੀ?
ਹਾਂਜੀ,
ਹਾਲੇ ਉਹਨਾਂ ਦੀ ਮਿਸਿਸ ਦਾ ਕੋਈ ਬਿਆਨ ਵਗੈਰਾ ਨਹੀਂ ਆਇਆ?
ਉਹ ਹਜੇ ਸਦਮੇ 'ਚ ਹੋਣ ਕਰਕੇ ਉਹਨੇ ਬਿਆਨ ਨਹੀਂ ਲਿਖਾਇਆ ਜੀ।
ਜੀ।
ਅੱਛਾ।
ਆਏ ਸੀ, ਉਹ ਕਹਿੰਦੇ ਸੁਬਾਹ ਬਿਆਨ ਲਿਖਾਵਾਂਗੇ।
ਉਹਨਾਂ ਦੀ ਮਦਰ ਦਾ ਕੀ ਕਹਿਣਾ?
ਸਰ, ਕਿਹੜੀ ਜਗ੍ਹਾ ਤੇ ਸਰ, ਕਿਹੜੀ ਜਗ੍ਹਾ ਤੇ ਰਹਿਣ ਵਾਲੇ ਆ?
ਇਹ ਭੋਗਪੁਰ ਦੇ ਰਹਿਣ ਵਾਲੇ ਸੀ।
ਉਹਨਾਂ ਦੀ ਮਦਰ ਦਾ ਕੀ ਕਹਿਣਾ?
ਭੋਗਪੁਰ ਦੇ ਰਹਿਣ।
ਇਹ ਨਹੀਂ, ਵਾਈਫ ਉਹਨਾਂ ਦੀ ਦਾ
ਨਹੀਂ, ਉਹਨਾਂ ਦੀ ਮਦਰ ਨਾਲ ਗੱਲਬਾਤ ਹੋਈ ਹੈ?
ਨਹੀਂ, ਜਿਹਦੀ ਵਾਈਫ ਆਈ ਸੀ ਮਦਰ ਦੀ ਡੈਥ ਤੇ ਵਾਈਫ ਆਈ ਸੀ ਉਹਨਾਂ ਦੀ,
ਮਦਰ ਦੀ ਡੈਥ ਹੋ ਗਈ ਸੀ ਤਾਂ ਉਹਦੇ ਕਰਕੇ ਡਿਪਰੈਸ 'ਚ ਸੀਗੇ ਨਾ ਉਹ ਸਰ?
ਅੱਛਾ, ਚਲੋ।
ਠੀਕ ਹੈ।
ਵਾਈਫ ਆਈ ਸੀ ਉਹਨਾਂ ਦੀ।